ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਬੀਤੇ ਦਿਨ ਹੀ Parvinder Singh jhota ਦੇ ਉੱਪਰ ਹਮਲਾ ਕੀਤਾ ਗਿਆ। ਇਹ ਹਮਲਾ ਕਰਨ ਵਾਲੇ ਕੌਣ ਸੀਗੇ ਤੇ ਇਹ ਹਮਲਾ ਕਿਉਂ ਕੀਤਾ ਗਿਆ, ਇਹ ਵੀ Parvinder Singh jhota ਨੇ ਖੁਦ ਕਲੀਅਰ ਕੀਤਾ। ਜੋ ਵੀਡੀਓ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ, ਜਿਹਦੇ ਵਿੱਚ Parvinder Singh jhota ਦੁਆਰਾ ਕੁਝ ਕੁ ਨਸ਼ੇੜੀ ਮੁੰਡਿਆਂ ਕੋਲੋਂ ਕੈਪਸੂਲ ਤੇ ਗੋਲੀਆਂ ਫੜੀਆਂ ਸੀ ਤੇ ਇਹਨਾਂ ਨਸ਼ੇੜੀ ਮੁੰਡਿਆਂ ਦੁਆਰਾ ਹੀ Parvinder Singh jhota ਦੇ ਉੱਪਰ ਹਮਲਾ ਕੀਤਾ ਗਿਆ ਤੇ Parvinder Singh jhota ਜਿਹੜਾ ਕਿ ਸੱਟ ਪੇਟ ਤੋਂ ਬਚ ਗਿਆ, ਕਿਉਂਕਿ ਉੱਥੇ ਕੁਝ ਕੁ ਨਿਹੰਗ ਸਿੰਘ ਤੇ ਤੇ ਕੁਝ ਕੁ ਪਿੰਡ ਦੇ ਲੋਕ ਵੀ ਪਹੁੰਚ ਗਏ ਸੀ, ਜਿਨ੍ਹਾਂ ਦੁਆਰਾ ਇਹਨਾਂ ਨਸ਼ੇੜੀ ਮੁੰਡਿਆਂ ਨੂੰ ਫੜ ਲਿਆ। ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Parvinder Singh jhota ਜਦੋਂ ਉਹਨਾਂ ਨੂੰ ਪੁਲਿਸ ਥਾਣੇ ਦੇ ਵਿੱਚ ਲੈ ਕੇ ਗਿਆ ਤਾਂ ਉੱਥੇ ਦੋ ਸੌ ਪਚਾਨਵੇਂ ਏ ਧਾਰਾ ਦਾ ਐਕਟ ਲੱਗਿਆ ਨਸ਼ੇੜੀ ਮੁੰਡਿਆਂ ਦੇ ਉੱਪਰ। ਤੇ ਇੱਥੇ Parvinder Singh jhota ਨੇ ਇਹ ਵੀ ਕਲੀਅਰ ਕਰ ਦਿੱਤਾ ਕਿ ਇਹ ਥਾਣੇ ਦੇ ਵਿੱਚ ਬਹੁਤ ਸਾਰੀਆਂ ਸਿਫਾਰਸ਼ਾਂ ਆਈਆਂ ਸੀ ਕਿ ਇਹਨਾਂ ਦੇ ਉੱਪਰ ਕੇਸ ਆ ਜਿਹੜਾ ਕਿ ਉਹ ਨਾਰਮਲ ਪਾਇਆ ਜਾਵੇ। ਤੇ ਨਾਲ ਦੀ ਨਾਲ ਬਹੁਤ ਸਾਰੇ ਲੋਕ ਨੇ ਜਿਹੜੇ ਕਿ Parvinder Singh jhota ਨੂੰ ਹੀ ਗਲਤ ਕਹਿੰਦੇ ਪਏ ਨੇ। ਇਸ ਨੂੰ ਕੀ ਲੋੜ ਪਈ ਹੈਗੀ ਨਸ਼ੇੜੀ ਮੁੰਡਿਆਂ ਨੂੰ ਫੜਨ ਦੀ, ਪੁਲਿਸ ਫੜੇ, ਇਹ ਕੰਮ ਨਹੀਂ ਹੈਗਾ ਇਹ। ਬਾਕੀ ਤੁਸੀਂ ਕੀ ਸੋਚਦੇ ਹੋ ਇਹਨਾਂ ਗੱਲਾਂ ਬਾਰੇ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਰੇ ਭਰਾ ਵਿਚਾਰ ਜਰੂਰ ਸਾਂਝੇ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਦੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।